ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome to our new vlog. ਸਵਾਗਤ ਹੈ ਤੁਹਾਡਾ ਮੇਰੇ YouTube channel ਤੇ Sibia Couple। Hope so ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਹਾਂਜੀ ਗਾਇਜ਼, ਕੱਲ ਮੈਂ Instagram ਤੇ ਇੱਕ ਸਟੋਰੀ ਸ਼ੇਅਰ ਕੀਤੀ ਸੀ ਵੀ ਜੇ ਤੁਹਾਨੂੰ ਮੈਂ, ਠੀਕ ਆ, CC cream ਨਾਲ ਮੇਕਅਪ ਕਰਨਾ ਦੱਸਾਂ, ਮਤਲਬ ਜਿਹੜੀਆਂ ਕੁੜੀਆਂ ਕਹਿੰਦੀਆਂ ਵੀ ਅਸੀਂ Foundation use ਨਹੀਂ ਕਰਨਾ ਜਾਂ ਸਾਡੀ ਸਕਿਨ ਬਿਲਕੁਲ ਸਹੀ ਆ, ਤਾਂ ਸਾਨੂੰ Foundation ਦੀ ਜਗ੍ਹਾ ਤੇ ਜੇ ਕੋਈ CC cream ਮਿਲ ਜੇ ਵਧੀਆ, ਠੀਕ ਹੈ, ਜਿਹੜੀ ਗਲੋਇੰਗ ਲੱਗੇ ਸਕਿਨ, ਤੇ ਉਹਦੇ ਨਾਲ ਅਸੀਂ ਮੇਕਅਪ ਕਿੱਦਾਂ ਕਰ ਸਕਦੇ ਹਾਂ, ਤਾਂ ਅੱਜ ਦੀ ਵੀਡੀਓ ਮੈਂ ਉਹ ਤੇ ਹੀ ਲੈ ਕੇ ਆਈ ਹਾਂ। ਬਸ ਆਪਾਂ ਵਲੌਗ ਆਪਦਾ ਸਟਾਰਟ ਕਰਦੇ ਹਾਂ, ਜ਼ਿਆਦਾ ਸਮਾਂ ਨਾ ਲੈਂਦੇ ਹੋਏ। ਪਹਿਲਾਂ ਕਰਾਂਗੇ ਆਪਾਂ ਸਕਿਨ ਕੇਅਰ। ਸਭ ਤੋਂ ਪਹਿਲਾਂ ਤਾਂ ਆਪਾਂ ਨਾ, ਠੀਕ ਆ, ਸਕਿਨ ਕੇਅਰ ਕਰਨੀ ਆ ਪ੍ਰੋਪਰ। ਜਿਵੇਂ ਮੈਂ ਦੇਖੋ, ਮੈਂ ਲੇਟ ਹੋ ਰਹੀ ਸੀ ਤਾਂ ਕਰਕੇ ਮੈਂ ਬੁਟੀਕ ਤੇ ਆ ਗਈ ਸੀਗੀ। ਪਹਿਲਾਂ ਮੈਂ ਫੇਸ ਵਾਸ਼ ਕੀਤਾ, ਤੁਸੀਂ ਵੀ ਪਹਿਲਾਂ ਫੇਸ ਵਾਸ਼ ਕਰਨਾਗਾ। ਉਸ ਤੋਂ ਬਾਅਦ ਟੋਨਰ ਤੁਸੀਂ ਜ਼ਰੂਰ ਅਪਲਾਈ ਕਰਨਾ, ਕਰਨਾ ਹੀ ਕਰਨਾ, ਮਸਟ ਆ। ਟੋਨਰ ਵੀ ਮੈਂ ਘਰੋਂ ਲਾਇਆ ਹੀ ਸੀ ਕਿਉਂਕਿ ਉਹਦਾ ਢੱਕਣ ਗੁੰਮ ਹੋ ਗਿਆ ਸੀ, ਤਾਂ ਮੈਨੂੰ ਐ ਸੀ ਜਿਵੇਂ ਕਾਸੇ 'ਚ ਪਾ ਕੇ ਲਿਆਉਂ ਤਾਂ ਉਹ ਡੁੱਲ ਜੂਗਾ, ਠੀਕ ਹੈ। ਇਸ ਤੋਂ ਬਾਅਦ ਥਰਡ ਸਟੈਪ ਆ ਜਿਹੜਾ ਉਹ ਹੈਗਾਗਾ ਸੀਰਮ, ਠੀਕ ਹੈ। ਸੀਰਮ ਅਪਲਾਈ ਕਰਾਂਗੇ ਆਪਾਂ ਫੇਸ ਤੇ। ਫੋਨ ਆਈ ਜਾਂਦਾ। ਚੰਗੇ ਤਰੀਕੇ ਨਾਲ ਨਾ ਆਪਾਂ ਮਸਾਜ ਕਰ ਲੈਣੀ ਆ। ਤੇ ਅੱਜ ਜਿਹੜੀ ਮੈਂ ਤੁਹਾਨੂੰ CC cream ਦੱਸਣੀ ਆ, ਠੀਕ ਆ, ਉਹਦੇ ਨਾਲ ਮਤਲਬ ਚਾਹੇ ਤੁਸੀਂ ਉਹ ਲਗਾ ਲਓ, ਚਾਹੇ ਤੁਸੀਂ Foundation ਲਗਾ ਲਓ, Foundation ਲਗਾਉਣ ਦੀ ਤੁਹਾਨੂੰ ਜ਼ਰੂਰਤ ਹੀ ਨਹੀਂ ਪੈਂਦੀ ਜੇ ਤੁਸੀਂ ਉਹ CC cream use ਕਰੋਗੇ। ਬਹੁਤ ਵਧੀਆ CC cream ਆ ਉਹ। ਮੈਂ ਤੁਹਾਨੂੰ ਇਹ ਵੀ ਦੱਸ ਦੂੰਗੀ ਵੀ ਉਹ ਕਿੱਥੋਂ ਮਿਲੂਗੀ, ਠੀਕ ਹੈ। ਇੱਕ ਚੀਜ਼ ਹੋਰ ਬਹੁਤ ਵਧੀਆ ਵੀ ਉਹਦੇ ਵਿੱਚ SPF ਆ 50+, ਤਾਂ ਉਹ ਨਾਲ ਨਾਲ ਸਨਸਕਰੀਨ ਦਾ ਵੀ ਕੰਮ ਕਰਦੀ। ਲਓ ਵੀ ਗਾਇਸ, ਤੇ ਹੁਣ ਆਪਾਂ ਯੂਜ਼ ਕਰਨਾਗਾ ਮੋਇਸਚਰਾਈਜ਼ਰ। ਮੇਰੀ ਇਹ ਸਕਿਨ ਕੇਅਰ ਕਿੱਟ ਹੈ ਜਿਹੜੀ ਮਤਲਬ ਪਹਿਲੀ ਕਿੱਟ ਆ ਜਿਹਦੇ ਨਾਲ ਮੈਨੂੰ ਪਿਆਰ ਹੀ ਹੋ ਗਿਆ। ਬਹੁਤ ਵਧੀਆ ਪ੍ਰੋਡਕਟ ਸੀਗੇ ਇਹ, ਕੋਰੀਅਨ ਪ੍ਰੋਡਕਟ ਸੀਗੇ ਇਹ ਸਾਰੇ। ਤੇ ਇਹ ਉਹ ਕਿੱਟ ਹੈਗੀ ਜਿਹਨੂੰ ਮੈਂ ਰੈਗੂਲਰ ਯੂਜ਼ ਕੀਤਾਗਾ। ਤੇ ਜਲਦੀ ਹੀ ਜਦੋਂ ਇਹ ਸਾਰਾ ਫਿਨਿਸ਼ ਹੋ ਗਿਆ, ਮੈਂ ਤੁਹਾਡੇ ਨਾਲ ਰਿਵਿਊ ਸਾਂਝੇ ਜ਼ਰੂਰ ਕਰੂੰਗੀ। ਹੁਣ ਆਪਾਂ ਮੋਇਸਚਰਾਈਜ਼ਰ ਯੂਜ਼ ਕਰ ਲੈਣਾਗਾ। ਤੁਸੀਂ ਇੱਕ ਚੀਜ਼ ਦੇਖਿਓ, ਜਿਵੇਂ ਜਿਵੇਂ ਆਪਾਂ ਇਹ ਵਾਲੇ ਪ੍ਰੋਡਕਟ ਯੂਜ਼ ਕਰੀ ਜਾਵਾਂਗੇ, ਸਕਿਨ ਤੇ ਗਲੋ ਆ ਜਿਹੜਾ ਉਹ ਜ਼ਿਆਦਾ ਹੀ ਆਈ ਜਾਊਗਾ। ਲਓ ਵੀ, ਆਪਾਂ ਮੋਇਸਚਰਾਈਜ਼ਰ ਹੈ ਜਿਹੜਾ, ਠੀਕ ਹੈ, ਇਹ ਯੂਜ਼ ਕਰ ਲਿਆਗਾ ਤੇ ਆਪਾਂ ਚੰਗੇ ਤਰੀਕੇ ਨਾਲ ਇਹ ਤੇ ਮਸਾਜ ਵੀ ਕਰ ਲਈ ਆ। ਤੇ ਉਸ ਤੋਂ ਬਾਅਦ, ਠੀਕ ਆ, ਆਪਾਂ ਯੂਜ਼ ਕਰਨਾਗਾ ਜੀ। ਤਾਂ ਮੋਇਸਚਰਾਈਜ਼ਰ ਤੋਂ ਬਾਅਦ, ਠੀਕ ਆ, ਆਪਾਂ ਯੂਜ਼ ਕਰਨਾਗਾ ਪ੍ਰਾਈਮਰ। ਚੰਗੇ ਤਰੀਕੇ ਨਾਲ ਆਪਾਂ ਪ੍ਰਾਈਮਰ ਯੂਜ਼ ਕਰ ਲੈਣਾ।
ਹੱਸਦੀ ਹੈ ਗਾਇਜ਼, ਮੇਰੇ ਕੋਲ ਵੀਰਪਾਲ ਆਈ ਹੋਈ ਹੈ, ਵੀਰਪਾਲ ਕੌਰ ਬਰਾੜ। ਸੂਟ ਵੀ ਇਹਨੇ ਬੂਟੀ ਵਾਲਾ ਪਾਇਆ ਹੋਇਆ, ਜਿਹੜਾ ਤੁਸੀਂ ਬਹੁਤ ਪਸੰਦ ਕੀਤਾ ਸੀ ਸਾਡਾ ਸੂਟ। ਮੈਂ ਵੀ ਪਾਉਣੀ ਆ, ਪਤਾ ਮੈਂ ਮਤਲਬ ਕਈ ਵਾਰ ਕੋਈ ਸੂਟ ਇਹੋ ਜਿਹਾ ਹੁੰਦਾ ਗਾ, ਕੋਈ ਸਟੱਫ ਜਿਹਦੇ ਨਾਲ ਆਪਾਂ ਨੂੰ ਪਿਆਰ ਹੀ ਹੋ ਜਾਂਦਾ। ਮੈਂ ਇਹ ਸੂਟ ਹਾਲੇ ਤੱਕ ਵੀ ਪਾ ਰਹੀ ਆ ਰੈਗੂਲਰ, ਮੈਂ ਰਿਪੀਟ ਤੇ ਪਾਇਆ ਇਹ ਸੂਟ। ਹਾਂਜੀ ਗਾਇਜ਼, ਤਾਂ ਤੁਹਾਨੂੰ ਮੈਂ ਦੱਸ ਦਿੰਨੀ ਆ ਵੀ ਇਹ ਸੀਰਾਮਾਈਡ ਦੀ ਜਿਹੜੀ ਹੈਗੀ ਆ ਕਰੀਮ ਆ, cc cream, ਠੀਕ ਆ। ਤੇ ਇਹਦੇ ਵਿੱਚ ਕੀ ਹੈ, SPF ਆ 50+, ਠੀਕ ਹੈ, PA++ brightening and wrinkle improvement। ਤੇ ਫਾਰਮ ਸਟੇ ਦੀ ਜਿਹੜੀ ਹੈਗੀ ਆ ਇਹ ਕੋਰੀਆ, ਮੇਡ ਇਨ ਕੋਰੀਆ, ਠੀਕ ਆ, ਮਤਲਬ ਕੋਰੀਅਨ ਪ੍ਰੋਡਕਟ ਆ ਇਹ। ਤੇ ਜਿਵੇਂ ਤੁਹਾਨੂੰ ਇਹਦੀ ਗੱਲ ਕਰਾਂ ਤਾਂ ਇੰਨਾ ਕੁ ਜ਼ਿਆਦਾ ਵਧੀਆ ਪ੍ਰੋਡਕਟ ਆ ਤੇ ਇਹ ਮਿਲਦਾਗਾ ਐ ਮੰਨ ਲਓ ਤੁਹਾਨੂੰ ਵੀ 1600 1700 ਤੱਕ ਇਹ ਮਿਲ ਜਾਂਦੀ ਆ। ਇਹ ਮੈਂ ਲਿਆਂਦੀ ਸੀ ਜਿਹੜੀ cc cream Tony ਦੀ ਹੱਟੀ ਤੋਂ ਬਾਏ ਕੀਤੀ ਸੀਗੀ ਮੈਂ, ਮੈਨੂੰ ਉੱਥੋਂ ਮਿਲੀ ਸੀ। ਬਟ ਉਸ ਤੋਂ ਬਾਅਦ ਮੈਨੂੰ ਇਹ ਇੰਨੀ ਕੁ ਜ਼ਿਆਦਾ ਵਧੀਆ ਲੱਗੀ, ਜਿਵੇਂ ਡੇਲੀ ਤੁਸੀਂ ਆਫਿਸ ਜਾਂਦੇ ਹੋ, ਠੀਕ ਆ, ਤਾਂ Foundation ਜਿਵੇਂ ਆਪਾਂ ਨੂੰ ਲੱਗਦਾ ਹੁੰਦਾ ਵੀ ਆਪਣੇ ਜੰਮਿਆ ਰਹਿ ਜਾਂਦਾ ਜਾਂ ਮੇਕਅਪ ਕਰੇ ਦਾ ਪਤਾ ਲੱਗਦਾ ਵੀ ਇਹਨੇ ਕੁਝ ਫੇਸ ਤੇ ਲਗਾਇਆਗਾ, ਤਾਂ ਜਿਹੜੀ ਇਹ cc cream ਆ ਇਹ ਸਾਰੀਆਂ ਪ੍ਰੋਬਲਮਸ ਨੂੰ ਕਵਰ ਵੀ ਕਰਦੀ ਆ ਤੇ ਇੰਨਾ ਅੱਛਾ ਗਲੋ ਦਿੰਦੀ ਆ ਹੱਦ ਤੋਂ ਜ਼ਿਆਦਾ। ਮਤਲਬ ਰੈਗੂਲਰ ਜੇ ਤੁਸੀਂ ਮੇਕਅਪ ਲੁੱਕ ਚਾਹੁੰਦੇ ਹੋ ਤਾਂ ਤੁਸੀਂ ਇਹ ਵਾਲੀ cc cream use ਕਰੋ, ਤੁਹਾਨੂੰ ਬਹੁਤ ਰਿਜ਼ਲਟ ਮਿਲੂਗਾ। ਨਾਲੇ ਜਦੋਂ ਆਪਾਂ ਇਹਦੇ ਨਾਲ ਮੇਕਅਪ ਕਰਦੇ ਆ, ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸਦਾ ਵੀ ਮੇਕਅਪ ਆ ਜਿਹੜਾ ਉਹ 5 ਮਿੰਟ ਦੇ ਵਿੱਚ ਹੀ ਹੋ ਜਾਂਦਾ ਕੰਪਲੀਟ, ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ। ਮੈਂ ਤਾਂ ਦੇਖੋ ਵੀਡੀਓ ਬਣਾ ਰਹੀ ਹਾਂ ਤੁਹਾਡੇ ਲਈ ਤਾਂ ਤੁਹਾਨੂੰ ਇੰਨਾ ਸਮਾਂ ਲੱਗ ਜੂਗਾ। ਵੈਸੇ ਜਿਹੜਾ ਇਹ ਮੇਕਅਪ ਆ, ਠੀਕ ਹੈ, ਇਹ 5 ਮਿੰਟ ਦੀ ਖੇਡ ਆ, 5 ਮਿੰਟ ਦੇ ਵਿੱਚ ਹੋ ਜੂਗਾ। ਤਾਂ ਹੁਣ ਆਪਾਂ ਲਗਾਉਣੇ ਆਂਗੇ cc cream. ਤੁਸੀਂ ਦੇਖ ਸਕਦੇ ਹੋ ਇਹ ਆਹ ਲੁੱਕ ਦੇ ਵਿੱਚ ਦਿਖਦੀ ਆ, ਠੀਕ ਆ, ਵਾਈਟ ਕਲਰ ਦੀ ਦਿਖਦੀ ਆ ਇਹ, ਬਟ ਤੁਸੀਂ ਲਗਾਏ ਤੋਂ ਬਾਅਦ ਦੇਖਿਓ। ਇਸ ਤਰੀਕੇ ਨਾਲ ਆਪਾਂ ਫੁੱਲ ਫੇਸ ਤੇ ਡਾਟ ਲਗਾ ਲੈਣੇ ਆ। ਆ ਤਾਜੂ ਮੈਨੂੰ ਕਹਿੰਦੀ ਮੈਂ ਵੀ ਕਰਨਾ ਮੇਕਅਪ। ਤਾਜੂ ਵੱਡੇ ਹੋ ਕੇ ਕਰਿਓ ਤੁਸੀਂ, ਹਲੇ ਤੁਸੀਂ ਛੋਟੇ ਹੋ।
ਉਹ ਤਾਂ ਆਪਾਂ ਨੂੰ ਪਤਾ ਨਹੀਂ ਕੀ ਕਰੀ ਜਾਂਦੇ ਆ। ਆ ਫੜ, ਤੈਨੂੰ ਬਿਸਕੁਟ ਦੇ।
ਬਿਸਕਿਟ ਖਵਾ ਦੇ। ਇੱਕ ਚੀਜ਼ ਹੋਰ, ਇਹਨੂੰ ਬਲੈਂਡ ਕਰਨ ਦੀ ਜ਼ਰੂਰਤ ਨਹੀਂ ਹੈਗੀ, ਇਹਨੂੰ ਤੁਸੀਂ ਆਪਦੇ ਹੱਥ ਨਾਲ ਹੀ ਬਲੈਂਡ ਕਰ ਸਕਦੇ ਹੋ। ਇਹ ਹੌਲੀ ਹੌਲੀ ਆਪਣੀ ਸਕਿਨ ਦੇ ਵਿੱਚ ਜਿਹੜੀ ਹੈਗੀ ਆ ਅਬਜ਼ਰਵ ਹੋ ਜਾਂਦੀ ਆ। ਚੰਗੇ ਤਰੀਕੇ ਨਾਲ ਆਪਾਂ ਇਹਨੂੰ ਆਪਦੀ ਸਕਿਨ ਦੇ ਵਿੱਚ ਅਬਜ਼ਰਵ ਕਰ ਲੈਣਾਗਾ। ਓਨਾ ਟਾਈਮ ਹੋਰ ਆਪਾਂ ਕੋਈ ਵੀ ਪ੍ਰੋਡਕਟ ਯੂਜ਼ ਨਹੀਂ ਕਰਨਾ।
ਗਰਦਨ ਤੇ ਵੀ ਲਗਾ ਲਿਓ, ਕਿਤੇ ਫੇਸ ਅਲੱਗ ਦਿਖੇ ਤੇ ਗਰਦਨ ਅਲੱਗ ਦਿਖੇ। ਹੱਥਾਂ ਤੇ ਤੁਸੀਂ ਨਾ ਜਾਇਓ, ਕਿਉਂਕਿ ਹੱਥ ਮੇਰੇ ਪਹਿਲਾਂ ਤੋਂ ਹੀ ਕਾਲੇ ਨੇ, ਇਹ ਕੰਮ ਵਾਲੇ ਹੱਥ ਨੇ, ਸੋ ਤਾਂ ਕਰਕੇ।
ਬੋਲਣ ਦਾ ਮੌਕਾ ਨਹੀਂ ਦੇਣਾ ਕਿਸੇ।
ਮਤਲਬ ਕਈ ਵਾਰ ਕੋਈ ਕਹਦੇ ਵੀ ਹੱਥ ਕਾਲੇ ਨੇ ਤੁਹਾਡੇ, ਹੱਥ ਵੈਸੇ ਹੀ ਕਾਲੇ ਨੇ, ਮੇਰਾ ਮੂੰਹ ਵੈਸੇ ਹੀ ਗੋਰਾ ਗਾ, ਬਿਨਾਂ ਮੇਕਅਪ ਤੋਂ ਵੀ ਗੋਰਾ ਗਾ, ਪਰ ਹੱਥ ਮੇਰੇ ਵੈਸੇ ਹੀ ਕਾਲੇ ਨੇ, ਮੇਰੇ ਪੈਰ ਵੀ ਗੋਰੇ ਨੇ ਹੱਥ ਨਾਲੋਂ, ਕਿਉਂਕਿ ਇਹ ਹੱਥਾਂ ਨੇ ਕੰਮ ਬਾਹਲਾ ਕੀਤਾ ਨਜਾਇਜ਼, ਬਾਹਲਾ ਗੋਹਾ ਕੂੜਾ ਕੀਤਾ ਪੇਕਿਆਂ ਦਾ, ਕਿਤੇ ਜਾ ਕੇ ਸਹੁਰਿਆਂ ਦੇ ਘਰੇ ਆਏ, ਉਹ ਚੀਜ਼ ਤੋਂ ਛੁਟਕਾਰਾ ਮਿਲਿਆ ਸੀ।
ਸੁਸਰੀ ਵਾਂਗੂ, ਸੁਸਰੀ ਵਾਂਗੂ ਸੌ ਜਾਂਦੇ ਆ।
ਲਓ ਬਈ, ਜਦੋਂ ਮੈਂ ਲਗਾ ਰਹੀ ਸੀ ਤੁਸੀਂ ਦੇਖਿਆ ਹੋਣਾਗਾ ਵੀ ਤੁਹਾਨੂੰ ਇਦਾਂ ਲੱਗਦਾ ਹੋਣਾ ਵੀ ਮੈਂ ਕੁਝ ਬਾਹਲਾ ਲਗਾ ਲਿਆ, ਬਟ ਜਿਵੇਂ ਜਿਵੇਂ ਟਾਈਮ ਦੇ ਨਾਲ ਇਹ ਸਕਿਨ ਦੇ ਵਿੱਚ ਅਬਜ਼ਰਵ ਹੋ ਜਾਂਦਾ ਤੇ ਗਲੋ ਤੁਸੀਂ ਚੈੱਕ ਕਰ ਸਕਦੇ ਹੋ। ਗਲੋ ਤੁਸੀਂ ਚੈੱਕ ਕਰ ਸਕਦੇ ਹੋ ਵੀ ਕਿੰਨਾ ਅੱਛਾ ਗਲੋ ਆ ਜਿਹੜੀ ਇਹ cc cream ਦਿੰਦੀ ਆ। ਮੈਨੂੰ ਵਧੀਆ ਲੱਗਿਆ ਇਹ ਪ੍ਰੋਡਕਟ, ਮੇਰਾ ਫੇਵਰੇਟ ਵੀ ਬਣ ਚੁੱਕਿਆ ਹੈਗਾ। ਤਾਂ ਹੁਣ ਆਪਾਂ ਠੀਕ ਆ, ਹੁਣ ਤੁਸੀਂ ਆਪਦੀ ਮਰਜ਼ੀ ਦਾ ਜੋ ਵੀ ਦੇਖੋ, ਮੈਂ ਡੇਲੀ ਦੇ ਵਿੱਚ ਕੀ ਕਰਦੀ ਆ ਵੀ ਮੈਂ ਹਲਕਾ ਜਿਹਾ ਆਈ ਸ਼ੈਡੋ ਦੇਣਾ ਹੁੰਦਾ, ਬਿਲਕੁਲ ਹਲਕਾ ਜਿਹਾ, ਠੀਕ ਹੈ, ਨਾਰਮਲ ਸਕਿਨ ਨਾਲ ਦਾ। ਆਈ ਸ਼ੈਡੋ ਪੈਲੇਟ ਮੈਂ ਦੋ ਖੋਲ੍ਹ ਲਈਆਂ, ਆ ਵੀ ਖੋਲੀ ਬੈਠੀ ਸੀ, ਆ ਵੀ ਖੋਲ ਲਈ ਨਾਲ। ਸਕਿਨ ਨਾਲ ਦਾ ਹਲਕਾ ਜਿਹਾ ਦੂਸਰਾ ਕਲਰ ਟੱਚ ਕਰਕੇ, ਠੀਕ ਹੈ। ਹੁਣ ਆਪਾਂ ਸਕਿਨ ਕਲਰ ਟੱਚ ਕਰਾਂਗੇ। ਯਾਰ ਬਰਸ਼ ਵਾਲਾ ਕੰਮ ਔਖਾ ਹੈ, ਆਹ ਕੰਮ ਸੌਖਾ।
ਸਰਾਈ
ਮਤਲਬ ਮੈਂ ਹਮੇਸ਼ਾ ਨਾ ਆਈ ਸ਼ੈਡੋ ਵੀ ਇਦਾਂ ਦਾ ਯੂਜ਼ ਕਰੂੰਗੀ ਵੀ ਮਤਲਬ ਉਹ ਦਿਖੇ ਹੀ ਨਾ, ਫਿਰ ਉਹ ਲਾਉਣ ਦਾ ਕੀ ਫਾਇਦਾ ਹੋਇਆ। ਵੈਸੇ ਮੈਂ ਆਪਦੀ ਇਸ ਗੱਲ ਤੇ ਬਹੁਤ ਹੈਰਾਨ ਹੁੰਨੀ ਆ, ਮੈਂ ਇਕੱਲੀ ਵੀ ਹੱਸ ਪੈਂਦੀ ਹੁੰਨੀ ਆ ਮੇਕਅਪ ਕਰਦੀ ਵੀ ਲਾਉਣਾ ਕੀ ਜ਼ਰੂਰੀ ਸੀਗਾ, ਬਟ ਉਹ ਮੈਂ ਤਾਂ ਲਾਉਣੀ ਹੁੰਦੀ ਆ ਕਿਉਂਕਿ ਜਿਹੜਾ Foundation ਹੁੰਦਾ, ਕਰੀਮ ਵਗੈਰਾ ਹੁੰਦੀ ਆ, ਫਿਰ ਉਹ ਲਾਈਨ ਬਣਨ ਲੱਗ ਜਾਂਦੀਆਂ ਨੇ।
ਵੀ ਲਾਉਣਾ ਜ਼ਰੂਰੀ ਆ।
ਜੇ ਤੁਸੀਂ ਆਈ ਸ਼ੈਡੋ ਲਗਾ ਲੈਂਦੇ ਹੋ ਤਾਂ ਫਿਰ ਉਹ ਲਾਈਨਸ ਨਹੀਂ ਬਣਦੀਆਂ ਹੈਗੀਆਂ, ਫਿਰ ਉਹ ਆਈ ਸ਼ੈਡੋ ਉਹਨੂੰ ਕੰਪਲੀਟ ਕਰ ਲੈਂਦਾ ਉਸ ਚੀਜ਼ ਨੂੰ। ਤੇ ਹੁਣ ਆਪਾਂ ਠੀਕ ਹੈ ਲਿਪਸਟਿਕ ਲਗਾਉਣੀ ਆ ਬਈ। ਅੱਜ ਮੈਂ ਤੁਹਾਨੂੰ ਇੱਕ ਗੱਲ ਕਹਾਂ, ਡੇਲੀ ਦੇ ਵਿੱਚ ਮੈਂ ਨਾ ਤਾਂ ਮੈਂ ਉਹ ਯੂਜ਼ ਕਰਾਂ ਕੰਸੀਲਰ, because need ਨਹੀਂ ਹੁੰਦੀ ਕੰਸੀਲਰ ਦੀ। ਹਮੇਸ਼ਾ ਆਪਾਂ ਨੂੰ HD makeup ਦੇ ਵਿੱਚ ਨੀਡ ਹੁੰਦੀ ਆ ਤੇ ਇੱਥੇ ਡੇਲੀ ਦੇ ਵਿੱਚ ਆਪਾਂ ਨੂੰ ਕੰਸੀਲਰ ਦੀ ਨੋ ਨੀਡ। ਤਾਂ ਮੈਂ ਸੋਚਦੀ ਹਾਂ ਵੀ ਨੋ ਕੰਸੀਲਰ, ਅੱਜ ਕੁਛ ਵੀ ਨਹੀਂ ਲਗਾਉਣਾ, ਨਾ ਹੀ ਲੂਜ਼ ਪਾਊਡਰ ਲਗਾਉਣਾ ਗਾ, ਠੀਕ ਆ। ਜਸਟ ਬਸ cc cream ਲਗਾ ਲਈ, ਇਸ ਤੋਂ ਬਾਅਦ ਦੱਸਦੀ ਹਾਂ ਮੈਂ ਕੀ ਲਗਾਉਣਾ। ਹੁਣ ਆਪਾਂ ਯੂਜ਼ ਕਰਨੀ ਆ ਲਿਪਸਟਿਕ। ਲਿਪਸਟਿਕ ਤੋਂ ਪਹਿਲਾਂ ਆਪਾਂ ਲਗਾਵਾਂਗੇ lip liner. Where is my lip liner? Lip liner ਆਪਾਂ ਨੂੰ ਲੱਭਣਾ ਪੈਣਾ, ਸ਼ਾਇਦ ਮੇਰੇ ਬੈਗ ਦੇ ਵਿੱਚ ਹੋਣਾ।
2 ਮਿੰਟ ਗਾਇਸ। ਲਿਪਸ ਦੇ ਉੱਪਰ ਤੁਸੀਂ ਸਾਰੇ ਜਾਣੇ, ਤੁਹਾਡੀ ਬੜੀ ਡਿਮਾਂਡ ਹੁੰਦੀ ਹੈ ਵੀ ਦੀਦੀ ਲਿਪਸਟਿਕ, ਲਿਪਸਟਿਕ। ਮੈਂ ਕੋਈ ਯੂਜ਼ ਨਹੀਂ ਕਰਦੀ ਹੁੰਦੀ because I hate lipsticks. ਮੇਰੇ ਸੋਹਣੀਆਂ ਵੀ ਨਹੀਂ ਲੱਗਦੀਆਂ ਲੱਗੀਆਂ, ਕਿਉਂਕਿ ਮੇਰੇ ਬੁੱਲ ਥੋੜੇ ਜਿਹੇ ਮੋਟੇ ਆ, ਉਸ ਕਰਕੇ। ਕਿਉਂਕਿ ਮੈਨੂੰ ਲਿਪਸਟਿਕ ਹਮੇਸ਼ਾ ਲੱਗੀ ਸੋਹਣੀ ਲੱਗਦੀ ਹੁੰਦੀ ਹੈ ਜਿਨ੍ਹਾਂ ਦੇ ਬੁੱਲ ਪਤਲੇ ਹੁੰਦੇ ਆ, ਉਹਨਾਂ ਦੇ ਬਹੁਤ ਸੋਹਣੀ ਲੱਗਦੀ ਹੈ ਲਿਪਸਟਿਕ ਲੱਗੀ। ਬਟ ਮੇਰੇ ਤਾਂ ਜਮੀ ਬੇੜਾ ਗਰਕ ਹੋ ਜਾਂਦਾ ਜੇ ਮੈਂ ਲਿਪਸਟਿਕ ਲਗਾ ਲਾਂ, ਮੈਂ ਲੱਗਦੀ ਹੋਈ ਨਹੀਂ ਹੁੰਦੀ। ਤਾਂ ਹੀ ਮੈਨੂੰ ਨਿਊਡ ਸ਼ੇਡ ਦੇ ਵਿੱਚ ਥੋੜਾ ਜਿਹਾ, ਮਤਲਬ ਇੱਕ ਤਾਂ ਮੈਂ ਯੂਜ਼ ਕਰਦੀ ਹੁੰਦੀ ਆ ਲਾਈਨਰ, ਲਿਪ ਲਾਈਨਰ। ਇਹ ਮਾਰਸ ਦਾ ਲਿਪ ਲਾਈਨਰ ਆ। ਜੇ ਮੈਂ ਇਹਦੀ ਗੱਲ ਕਰਾਂ ਤਾਂ ਇਹ ਬਹੁਤ ਜ਼ਿਆਦਾ ਸੋਹਣਾ ਗਾ ਤੇ ਇਹਦਾ ਕਲਰ ਬਹੁਤ ਜ਼ਿਆਦਾ ਘੈਂਟ ਆ, ਠੀਕ ਆ। ਲਿਪ ਲਾਈਨਰ ਇਹ ਤੁਸੀਂ ਨਾਇਕਾ ਤੋਂ ਨਾ 65 65, 80 80 ਰੁਪਏ ਦੇ ਕਿੰਨੇ ਮਰਜ਼ੀ ਮੰਗਵਾ ਲਓ। ਪਹਿਲਾਂ ਲਿਪ ਲਾਈਨਰ ਯੂਜ਼ ਕਰਾਂਗੇ। ਲਿਪ ਲਾਈਨਰ ਨੂੰ ਚੰਗੇ ਤਰੀਕੇ ਨਾਲ ਇਹਦੇ ਵਿੱਚ ਫਿਲ ਕਰ ਲੈਣਾ ਲਿਪਸ ਦੇ ਵਿੱਚ, ਠੀਕ ਆ। ਨਾਓ ਗਾਇਜ਼, ਹੁਣ ਮੈਂ ਵਾਟਰ ਗਲੋਸ ਜਿਹੜੀ ਹੈਗੀ ਆ, ਠੀਕ ਆ, ਉਹ ਯੂਜ਼ ਕਰੂੰਗੀ। ਉਹ ਵੀ ਇਹੀ ਕਲਰ ਦੀ ਯੂਜ਼ ਕਰਦੀ ਹੁੰਦੀ ਆ। ਇਹਨੂੰ ਥੋੜਾ ਜਿਹਾ ਬਾਈ ਆਪਾਂ ਸ਼ੇਕ ਕਰ ਲਾਂਗੇ।
ਕੀ ਹੈ ਇਹ? ਕੀ ਆ?
ਬਸ ਮੈਨੂੰ ਆਹ ਕਲਰ ਆ ਜਿਹੜਾ, ਇਹ ਮੈਨੂੰ ਵਧੀਆ ਲੱਗਦਾ, ਨੈਚੁਰਲ ਜਿਹਾ ਲੱਗਦਾ। ਮੈਨੂੰ ਇਦਾਂ ਲੱਗਦਾ ਹੁੰਦਾ ਵੀ ਜਿਵੇਂ ਲਿਪ ਗਲੋਸ ਹੀ ਲੱਗੀ ਆ, ਕਿਉਂਕਿ ਲਿਪਸਟਿਕ ਆ ਜਿਹੜੀ ਉਹ ਮੇਰੇ ਬੁੱਲ ਹੋਰ ਵੱਡੇ ਕਰ ਦਿੰਦੀ ਆ, ਸੋ ਤਾਂ ਕਰਕੇ ਮੈਂ ਉਹ ਨਹੀਂ ਯੂਜ਼ ਕਰਦੀ। ਇਹ ਆਪਾਂ ਯੂਜ਼ ਕਰ ਲਿਆ, ਹੁਣ ਆਪਾਂ ਮਸਕਾਰਾ ਯੂਜ਼ ਕਰਾਂਗੇ, ਠੀਕ ਹੈ। ਲਾਸਟ ਤੇ ਮੈਂ ਤੁਹਾਨੂੰ ਸਾਰੀ ਲੁੱਕ ਦਿਖਾ ਦੂੰਗੀ, ਦੇਖਿਓ ਤੁਸੀਂ ਕਿਆ ਬਾਤ ਹੀ ਲੱਗੂੰਗੀ ਮੈਂ। ਨਾਲੇ ਪਹਿਲਾਂ ਦੇਖਿਓ, ਨਾਲੇ ਬਾਅਦ ਚ ਦੇਖਿਓ। ਹਮੇਸ਼ਾ ਨਾ ਮਸਕਾਰਾ ਐਂ ਕਰਕੇ ਲਗਾਇਆ ਕਰੋ। ਦੇਖੋ ਡਿਫਰੈਂਸ ਦੇਖੋ ਅੱਖ ਦੇ ਵਿੱਚ, ਇਧਰਲੀ ਲੈਸਸ ਵੱਡੀਆਂ ਲੱਗਦੀਆਂ ਨੇ, ਇਧਰਲੀਆਂ ਛੋਟੀਆਂ ਲੱਗਦੀਆਂ ਨੇ। ਲਓ ਬਈ, ਮਸਕਾਰਾ ਆਪਾਂ ਲਗਾ ਲਿਆ ਗਾਇਜ਼। ਓ ਮਾਈ ਗੌਡ, ਮੈਂ ਤਾਂ ਚਾਹੇ ਅੱਜ ਪਲਕਾਂ ਤੇ ਰਿੱਕੀ ਨੂੰ ਬਿਠਾ ਲਾਂ, ਇੰਨੀਆਂ ਹੈਵੀ ਪਲਕਾਂ ਲੱਗ ਰਹੀਆਂ ਨੇ ਮੈਨੂੰ। ਮਜ਼ਾਕ ਕਰ ਰਹੀ ਸੀ ਗਾਇਜ਼, ਮੇਰੇ ਮਜ਼ਾਕ ਨੂੰ ਸੀਰੀਅਸ ਨਾ ਲਿਆ ਜਾਵੇ। ਹੁਣ ਗਾਇਜ਼ ਮੈਂ ਬਲਸ਼ਰ ਯੂਜ਼ ਕਰੂੰਗੀ। ਬਲਸ਼ਰ ਬਿਨਾ ਕਿੱਥੋਂ ਗੱਲ ਬਣਦੀ ਹੈ? ਜਿੰਨਾ ਟਾਈਮ ਗੱਲ੍ਹਾਂ ਤੇ ਲਾਲੀ ਨਾ ਆਵੇ, ਓਨਾ ਟਾਈਮ ਕਿੱਥੇ ਗੱਲ ਬਣਦੀ।
ਕੇਰਾਂ ਬਲਸ਼ਰ ਤੇ ਇੱਕ ਮੈਨੂੰ ਗੱਲ ਯਾਦ ਆ ਗਈ, ਅਸੀਂ ਗਏ ਅੰਮ੍ਰਿਤਸਰ ਤੇ ਬਲਸ਼ਰ ਮੈਂ ਕਰ ਲਿਆ ਬਾਹਲਾ ਬਾਹਲਾ ਲਗਾ ਲਿਆ ਮੈਂ ਬਲਸ਼ਰ ਬਹੁਤ ਜ਼ਿਆਦਾ। ਮੈਨੂੰ ਰਿੱਕੀ ਕਹਿੰਦਾ ਇੰਨਾ ਲਾਲ ਲਾਲ ਮੂੰਹ ਕੀਤਾ ਜਿਵੇਂ ਚਪੇੜੇ ਲਾਏ ਹੁੰਦੇ ਆ ਕਿਸੇ ਨੇ ਧਰ ਕੇ। ਮੁੜ ਕੇ ਮੈਂ ਬਲਸ਼ਰ ਬਹੁਤ ਘੱਟ ਯੂਜ਼ ਕੀਤਾ। ਮੈਨੂੰ ਹਮੇਸ਼ਾ ਡਰ ਰਹਿੰਦਾ ਸੀ ਵੀ ਯਾਰ ਕਿਤੇ ਜ਼ਿਆਦਾ ਨਾ ਮੇਰੇ ਤੋਂ ਬਲਸ਼ਰ ਲੱਗ ਜੇ, ਬਟ now ਮੈਨੂੰ ਲੱਗਦਾ ਠੀਕ ਆ ਨਾ, ਤਾਂ ਸਹੀ ਆ, ਨਾਰਮਲ ਆ ਨਾ ਵੀਰਪਾਲ?
ਹਾਂਜੀ। ਹਾਂਜੀ ਹਾਂਜੀ ਹਾਂਜੀ।
ਚਲੋ ਜੀ, ਬਲਸ਼ਰ ਵੀ ਯੂਜ਼ ਕਰ ਲਿਆ। ਸੋ ਬਈ ਡੇਲੀ ਦੇ ਵਿੱਚ ਮੈਂ ਹਾਈਲਾਈਟਰ ਨਹੀਂ ਯੂਜ਼ ਕਰਦੀ, ਮੈਨੂੰ ਲੱਗਦਾ ਹੁੰਦਾ ਵੀ ਕੋਈ ਫੰਕਸ਼ਨ ਤੇ ਹੀ ਹਾਈਲਾਈਟਰ ਆ ਜਿਹੜਾ ਉਹ ਯੂਜ਼ ਕਰਨਾ ਚਾਹੀਦਾ ਗਾ। ਸੋ ਹਾਈਲਾਈਟਰ ਦਾ ਜਿਹੜਾ ਆਪਾਂ ਸਟੈਪ ਹੈਗਾ ਉਹ ਸਕਿੱਪ ਕਰ ਦਾਂਗੇ ਬਈ, ਠੀਕ ਹੈ। ਤੇ ਹੁਣ ਆਪਾਂ ਅੱਖਾਂ ਦਾ ਵੀ ਕੰਮ ਹੋ ਗਿਆ, ਆਈਬ੍ਰੋ ਰਹਿ ਗਈ ਬਸ ਕੱਲੀ, ਠੀਕ ਆ, ਉਹ ਮੈਂ ਫਿਲ ਕਰਕੇ ਮਿਲਦੀ ਹਾਂ ਤੁਹਾਨੂੰ। ਲਓ ਬਈ ਗਾਇਸ, ਮੇਕਅਪ ਆਪਾਂ ਕਰ ਲਿਆ ਸੀਗਾ, ਕਿੰਨਾ ਕਿੰਨਾ ਗਲੋਇੰਗ ਗਲੋਇੰਗ ਲੱਗਦਾ ਨਾ ਫੇਸ, ਹਨਾ ਵੀਰਪਾਲ?
ਹਾਂਜੀ।
ਤੇ ਫੇਸ ਆ ਜਿਹੜਾ ਉਹ ਬਹੁਤ ਗਲੋ ਕਰ ਰਿਹਾ, ਤੁਸੀਂ ਦੇਖ ਸਕਦੇ ਹੋ ਕਿੰਨਾ ਨੈਚੁਰਲ ਜਿਹਾ ਲੱਗ ਰਿਹਾ, ਹੈਨਾ?
Yes boss.
ਲਓ ਬਾਈ, ਕੱਲੀ ਸਨਸਕਰੀਨ ਨਾਲ ਵੀ ਆਪਾਂ ਬਹੁਤ ਵਧੀਆ ਜਿਹੜਾ ਹੈਗਾ ਮੇਕਅਪ ਆ ਉਹ ਕਰ ਸਕਦੇ ਆ ਗਲੋਇੰਗ ਜਿਹਾ, ਠੀਕ ਹੈ। ਜਿਹਨੇ ਵੀ ਤੁਸੀਂ ਇਹ ਸਨਸਕਰੀਨ ਮੰਗਵਾਉਣੀ ਆ ਤਾਂ ਤੁਸੀਂ ਟੋਨੀ ਦੀ ਹੱਟੀ ਤੇ ਜਾਣਾਗਾ, ਉਹਨਾਂ ਤੋਂ ਬਾਏ ਕਰ ਲੈਣੀ ਆ, ਠੀਕ ਹੈ। ਬੈਸਟ ਰਿਜ਼ਲਟ ਹੈ ਇਹਦਾ। ਤੇ ਬਾਕੀ ਮੇਰਾ ਨਾਮ ਲਓਗੇ ਤਾਂ ਤੁਹਾਨੂੰ ਡਿਸਕਾਊਂਟ ਵੀ ਜ਼ਰੂਰ ਮਿਲੂਗਾ ਤੇ ਤੁਸੀਂ ਲਿਆ ਸਕਦੇ ਹੋ ਉਹਨਾਂ ਕੋਲ ਜਾ ਕੇ, ਜਿਨ੍ਹਾਂ ਨੇ ਵੀ ਬਾਏ ਕਰਨੀ ਆ। This one, ਆਹ ਵਾਲੀ ਪ੍ਰੋਪਰ ਤੁਸੀਂ ਫੋਟੋ ਵੀ ਕਲਿੱਕ ਕਰ ਸਕਦੇ ਹੋ, ਮੈਂ ਬੈਕ ਕੈਮਰਾ ਕਰਕੇ ਦਿਖਾ ਦਿੰਨੀ ਆ। ਆਹ ਵਾਲੀ ਆ, ਠੀਕ ਹੈ, this one. ਤੇ ਬੈਸਟ ਆ ਇਹ, ਬੈਸਟ। ਬਸ ਮੈਂ ਕੋਈ ਇਹ ਪ੍ਰਮੋਸ਼ਨ ਨਹੀਂ ਕਰ ਰਹੀ, ਮੈਨੂੰ ਇਹਦਾ ਰਿਜ਼ਲਟ ਵਧੀਆ ਲੱਗਿਆ। ਤਾਂ ਤੁਸੀਂ ਮੈਨੂੰ ਪੁੱਛਦੇ ਹੁੰਦੇ ਹੋ, ਠੀਕ ਹੈ, ਵੀ ਕਿਹੜਾ ਪ੍ਰੋਡਕਟ ਵਧੀਆ, ਵੀ ਸਾਡੀ ਜਿਹੜੀ ਮਨੀ ਆ ਉਹ ਵੀ ਨਾ ਵੇਸਟ ਹੋਵੇ, ਤਾਂ cc cream ਇਹ ਬਹੁਤ ਬੈਸਟ ਆ। ਤੇ ਪਰਸਨਲੀ ਮੈਂ ਗੱਲ ਕਰਾਂ ਤਾਂ ਅਮਨਿੰਦਰ ਨੂੰ ਵੀ ਬਹੁਤ ਪਸੰਦ ਆਈ, ਤਾਂ ਉਹ ਵੀ ਲੈ ਕੇ ਜਾਊਗੀ, ਬਾਏ ਕਰੂਗੀ।
ਮੈਂ ਵੀ ਲੈ ਕੇ
ਤੇ ਤੁਹਾਨੂੰ ਅਮਨਿੰਦਰ ਦੀ ਚੁਆਇਸ ਦਾ ਵੀ ਪਤਾ ਹੀ ਆ, ਠੀਕ ਹੈ। ਤਾਂ ਤੁਸੀਂ ਇਹ ਵਾਲੀ ਜਿਹੜੀ ਸਨਸਕਰੀਨ ਆ ਇਹ ਟੋਨੀ ਦੀ ਹੱਟੀ ਤੋਂ ਬਾਏ ਕਰ ਸਕਦੇ ਹੋ। ਮੈਂ ਤਾਂ ਹੱਸ ਵੀ ਕਿਉਂਕਿ ਵੀਰ ਜੀ ਆ ਗਏ ਐਨਕਾਂ ਲਾ ਕੇ।
ਮੈਂ ਇਹ ਪਤਾ ਨਹੀਂ ਕੀ ਕਰੀ ਜਾਂਦਾ ਹੋਰ।
ਤੇ ਚਲੋ ਬਈ, ਐਨਕ ਨਹੀਂ ਲੈਣੀ ਚਾਹੀਦੀ, ਠੀਕ ਹੈ।
ਐਨਕ ਨਹੀਂ ਲੈਣੀ ਚਾਹੀਦੀ।
ਇਹ ਤੁਸੀਂ ਟੋਨੀ ਦੀ ਹੱਟੀ ਤੋਂ ਬਾਏ ਕਰ ਸਕਦੇ ਹੋ ਤੇ ਫੋਟੋ ਕਲਿੱਕ ਕਰਕੇ ਉਹਨਾਂ ਨੂੰ ਭੇਜ ਸਕਦੇ ਹੋ।
ਲਾ ਦਿੰਦੇ। ਕਰ ਲਿਆ ਫੋਨ? ਹਾਂ।
ਲਓ ਬਈ, ਹੁਣ ਮੈਂ ਤੁਹਾਨੂੰ ਲਾਸਟ ਤੇ, ਠੀਕ ਆ, ਇੱਕ ਚੀਜ਼ ਹੋਰ ਦੱਸ ਦਿੰਨੀ ਆ ਵੀ ਜਿਹੜਾ ਪ੍ਰੋਡਕਟ ਆ, ਠੀਕ ਆ, ਜਿੱਦਾਂ ਕਿ ਤੁਸੀਂ ਯੂਜ਼ ਕਰਨੇ ਆ, ਫਸਟ ਤੇ ਫੇਸ ਵਾਸ਼ ਕਰਨਾਗਾ, ਸੈਕੰਡ ਤੇ ਤੁਸੀਂ ਟੋਨਰ ਅਪਲਾਈ ਕਰਨਾਗਾ, ਥਰਡ ਤੇ ਤੁਸੀਂ ਸੀਰਮ ਅਪਲਾਈ ਕਰਨਾਗਾ, ਫੋਰਥ ਤੇ ਤੁਸੀਂ ਮੋਇਸਚਰਾਈਜ਼ਰ ਅਪਲਾਈ ਕਰਨਾਗਾ, ਫਿਫਥ ਤੇ ਤੁਸੀਂ ਪ੍ਰਾਈਮਰ ਯੂਜ਼ ਕਰਨਾਗਾ, ਠੀਕ ਹੈ। ਪ੍ਰਾਈਮਰ ਤੋਂ ਬਾਅਦ ਫਿਰ ਤੁਸੀਂ ਆਹ ਵਾਲੀ ਜਿਹੜੀ cc cream ਆ ਜਾਂ ਜਿਹੜੀ ਤੁਹਾਨੂੰ ਵਧੀਆ ਲੱਗਦੀ ਹੈ, ਦੇਖੋ ਤੁਹਾਡੇ ਕੋਲ ਜਿਨ੍ਹਾਂ ਕੋਲ ਹੈਗੀ ਆ ਤੁਸੀਂ ਉਹ ਯੂਜ਼ ਕਰ ਸਕਦੇ ਹੋ, ਬਟ ਜਿਨ੍ਹਾਂ ਕੋਲ ਨਹੀਂ ਹੈਗੀ, ਤੁਹਾਨੂੰ ਆਏ ਆ ਵੀ ਸਾਨੂੰ ਵਧੀਆ cc cream ਕੋਈ ਰੈਕਮੈਂਡ ਕਰਦੇ, ਤਾਂ ਮੈਂ ਤੁਹਾਨੂੰ ਇਹ ਰੈਕਮੈਂਡ ਕਰ ਰਹੀ ਹਾਂ, ਠੀਕ ਹੈ। ਫਿਫਥ ਤੇ ਤੁਸੀਂ, ਫਿਫਥ ਨਹੀਂ ਸਿਕਸਥ ਹਨਾ, ਛੇਵੇਂ ਨੰਬਰ ਤੇ ਹਨਾ, ਫਸਟ ਤੇ face wash, toner, ਸੀਰਮ, ਮੋਇਸਚਰਾਈਜ਼ਰ, ਪ੍ਰਾਈਮਰ, ਠੀਕ ਹੈ।
ਹਾਂਜੀ। Face wash.
ਤੇ ਛੇਵੇਂ ਨੰਬਰ ਤੇ ਕਰਨੀ ਆ ਕਰੀਮ, cc cream, ਠੀਕ ਹੈ। ਸੱਤਵੇਂ ਤੇ ਮੈਂ ਬਲਸ਼ਰ ਲਗਾਇਆ ਸੀ। ਬਾਕੀ ਲਿਪਸਟਿਕ, ਮਸਕਾਰਾ, ਆਈਬ੍ਰੋਜ਼ ਨੂੰ ਕੰਪਲੀਟ ਕਰਨਾ, ਆਈ ਸ਼ੈਡੋ ਹਲਕਾ ਫੁਲਕਾ ਜਿਹਾ ਜਿਹੜਾ ਤੁਸੀਂ ਡੇਲੀ ਕਰਦੇ ਹੋ ਉਹ ਤੁਸੀਂ ਕਰ ਸਕਦੇ ਹੋ। ਬਾਕੀ ਇਹਦੇ ਨਾਲ ਤਾਂ ਬਈ ਤੁਸੀਂ ਹਨਾ ਕੱਲਾ ਮਸਕਾਰਾ ਲਗਾ ਲਿਆ, ਆਈਬ੍ਰੋ ਫਿਲ ਕਰ ਲਈ, ਲਿਪਸਟਿਕ ਲਗਾ ਲਈ, that's it, ਬਸ ਹੋਰ ਕਾਸੇ ਦੀ ਜ਼ਰੂਰਤ ਨਹੀਂ ਪੈਂਦੀ। ਬਹੁਤ ਗਲੋ ਕਰਦੀ ਹੁੰਦੀ ਹੈ ਸਕਿਨ, ਤੁਸੀਂ ਦੇਖ ਸਕਦੇ ਹੋ, ਠੀਕ ਹੈ, ਅੱਛੇ ਸੇ ਗਲੋ ਕਰ ਰਹੀ ਹੈ ਸਕਿਨ। ਮੇਰਾ ਹੱਸੀ ਆਦਾ, ਐਨਕ ਨਹੀਂ ਲੈਣੀ ਚਾਹੀਦੀ ਹੋਰ ਚਾਹੇ ਕੁਝ ਵੀ ਹੋ ਜੇ, ਗੱਡੀ ਪਟੜੋਂ ਲੈ ਜੇ, ਐਨਕ ਨਹੀਂ, ਆਪਣੀ ਅੱਖਾਂ ਸਹੀ ਹੈ ਕਹਿੰਦੇ।
ਲਾ ਦਿੰਦੇ ਆ। ਆਪਣੀਆਂ ਤਾਂ ਅੱਖਾਂ ਸਹੀ ਆ, ਆਪਣਾ ਤਾਂ ਕੋਈ ਚੱਕਰ ਨਹੀਂ, ਆਪਾਂ ਨੂੰ ਕੋਈ ਚੱਕਰ ਨਹੀਂ।
ਤੇ ਇਹ ਸਾਰੇ ਸਟੈਪ ਆ, 5 ਮਿੰਟਾਂ ਦੇ ਵਿੱਚ ਤੁਹਾਡੀ ਬਹੁਤ ਗਲੋਇੰਗ ਜਿਹੜਾ ਮੇਕਅਪ ਆ ਉਹ ਹੋ ਜਾਊਗਾ ਤਿਆਰ। 5 ਮਿੰਟਾਂ ਦੇ ਵਿੱਚ ਤੁਸੀਂ ਇਹ ਮੇਕਅਪ ਕਰ ਸਕਦੇ ਹੋ ਵਿਦ cc cream, ਠੀਕ ਹੈ। ਤੇ ਚਲੋ ਇਹ ਸੀਗਾ ਆਪਣਾ ਅੱਜ ਦਾ ਬਲੌਗ, ਅੱਜ ਦੀ ਵੀਡੀਓ। ਉਮੀਦ ਕਰਦੀ ਹਾਂ
ਤੇ ਬਾਕੀ ਜੇ ਆਏ ਆ, ਜੇ ਨੈਚੁਰਲ ਗਲੋ ਰੱਖਣੀ ਆ, ਵੇਖੋ ਬਸ ਐਂ ਨਹਾ ਲਓ ਤੇ ਬਸ ਕਰੀਮ ਲਾ ਲਓ।
ਮੁੰਡਿਆਂ ਦੇ ਤਾਂ ਯਾਰ ਆਲਵੇਜ਼ ਨੈਚੁਰਲ ਗਲੋ ਹੀ ਹੁੰਦੀ ਆ, ਮੁੰਡੇ ਤਾਂ ਵਿਚਾਰੇ ਜੇ ਸ਼ਾਈ ਹੋਊਗੀ ਹੁਣ ਮੇਕਅਪ ਥੋੜਾ ਕਰ ਸਕਦੇ ਆ ਵੀਰੇ।
ਹਾਂ ਹਾਂ।
ਚਲੋ ਬਾਈ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਓ। ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। ਬਾਏ ਬਾਏ ਗਾਇਜ਼, ਖੁਸ਼ ਰਹੋ ਸਾਰੇ ਜਾਣੇ, ਸਤਿ ਸ਼੍ਰੀ ਅਕਾਲ।